ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ? ਹੋਰ ਸੁਣਾਓ ਜੀ।
ਹਾਂਜੀ, ਵਧੀਆ। ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ। ਵੋਟਾਂ ਆ ਰਹੀਆਂ 1 ਜੂਨ ਨੂੰ ਤੇ ਸਮਝ ਨਹੀਂ ਆ ਰਹੀ ਵੋਟਾਂ ਸਾਨੂੰ ਕਿਹਨੂੰ ਪਾਉਣੀਆਂ ਚਾਹੀਦੀਆਂ ਏ, ਦੱਸਿਓ ਜੀ।
ਪਹਿਲਾਂ ਸਾਰੇ ਦੇਖ ਰਹੇ ਸਰੋਤਿਆਂ ਨੂੰ, ਵੀਡੀਓ ਦੇਖ ਰਹੇ ਸਰੋਤਿਆਂ ਨੂੰ ਮੇਰਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਆਪਾਂ ਗੱਲ ਕਰ ਲੈਂਦੇ ਵੋਟਾਂ ਦੀ। ਵੀਰ ਜੀ, ਜੇ ਤਾਂ ਤੁਸੀਂ ਆਪਣੀ ਜ਼ਮੀਰ ਨੂੰ ਮਾਰ ਕੇ ਪਾਣੀ ਆ, ਹਾਂਜੀ, ਤਾਂ ਤੁਸੀਂ ਜਿਹਨੂੰ ਮਰਜ਼ੀ ਪਾ ਸਕਦੇ ਹੋ, ਠੀਕ ਹੈ। ਜੇ ਤੁਸੀਂ ਆਪਣੇ ਕੰਮ ਦੇ ਵਿਕਾਸ ਤੇ ਪਾਣੀ ਆ, ਤਾਂ ਤੁਹਾਡੀ ਆਪਣੀ ਇੱਛਾ, ਠੀਕ ਹੈ। ਉਹਤੇ ਬਾਅਦ ਜੇ ਤੁਸੀਂ ਬੰਦਾ ਦੇਖ ਕੇ ਪਾਣੀ ਤੇ ਵੱਖ ਗੱਲ ਹੈ। ਜੇ ਤੁਸੀਂ ਮੇਰਾ ਸੁਝਾਅ ਲੈਣਾ ਚਾਹੁੰਦੇ ਹੋ, ਠੀਕ ਹੈ, ਅੱਜ ਤੱਕ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਨੇ, ਚੀਮਾ ਸਾਹਿਬ ਨੇ ਜਿੰਨਾ ਵਿਕਾਸ ਤੁਹਾਡੇ ਇਲਾਕੇ ਦਾ ਸ਼੍ਰੋਮਣੀ ਅਕਾਲੀ ਦਲ ਨੇ ਕਰਾਇਆ, ਇੰਨਾ ਵਿਕਾਸ ਕਿਸੇ ਨੇ ਨਹੀਂ ਕਰਾਉਣਾ। ਇਹ ਆਧਾਰ ਮੁੱਖ ਰੱਖਦਿਆਂ ਹੋਇਆਂ ਮੈਂ ਤਾਂ ਆਪਣਾ ਵੋਟ 1 ਜੂਨ ਨੂੰ ਤੱਕੜੀ ਨੂੰ ਪ੍ਰੇਮ ਸਿੰਘ ਚੰਦੂਮਾਜਰਾ ਦੇ ਹੱਕ 'ਚ ਹੀ ਪਾਊਂਗਾ। ਮੈਂ ਤਾਂ ਇਹੀ ਸੁਝਾਅ ਦਿੰਦਾ, ਤੁਸੀਂ ਵਿਕਾਸ ਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਪ੍ਰੇਮ ਸਿੰਘ ਚੰਦੂਮਾਜਰਾ ਦੇ ਤੱਕੜੀ ਦੇ ਨਿਸ਼ਾਨ ਨੂੰ ਮੋਹਰਾਂ ਲਾਓ ਜੀ। ਧੰਨਵਾਦ, ਸਰੋਤਿਆਂ ਨੂੰ ਮੇਰਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।